ਕੱਲ੍ਹ ਇੱਕ ਵੀਡੀਓ ਜਿਹੜੀ ਆ ਉਹ ਅਸੀਂ ਦੇਖੀ, ਜਿਸ ਦੇ ਵਿੱਚ ਇੱਕ ਗੁਰੂ ਮਹਾਰਾਜ ਦੇ ਬਾਣੇ ਦੇ ਵਿੱਚ ਸਜਿਆ ਹੋਇਆ ਵਿਅਕਤੀ ਜੋ ਦਲਿਤ ਸਮਾਜ ਦੇ ਨਾਲ ਔਰ ਬ੍ਰਾਹਮਣ ਸਮਾਜ ਨੂੰ ਜਿਹੜੀਆਂ ਆਪਣੀ ਵੀਡੀਓ ਦੇ ਅੰਦਰ ਗਾਲਾਂ ਵੀ ਕੱਢ ਰਿਹਾ ਔਰ ਇਸ ਪੰਜਾਬ ਦਾ ਜਿਹੜਾ ਮਾਹੌਲ ਆ, ਇਹ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਜਾਤੀਵਾਦ ਜਿਹੜਾ ਵਾ ਫੈਲਾ ਰਿਹਾ। ਸੋ ਇਹੋ ਜਿਹੇ ਬੰਦੇ ਨੂੰ ਪੁਲਿਸ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਕਰੇ ਔਰ ਅਸੀਂ ਚਾਹੁੰਦੇ ਆ ਵੀ ਜੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ, ਦਲਿਤਾਂ ਦੇ ਨਾਲ ਆ, ਤਾਂ ਉਹਨੂੰ ਇਹ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ। ਅਦਰਵਾਈਜ਼ ਨਹੀਂ ਕਰਦਾ ਤੇ ਫਿਰ ਜਿਹੜਾ ਸਾਡੇ ਕੋਲ ਰਾਸਤਾ ਹੈਗਾ, ਫਿਰ ਤੇ ਸਾਡੇ ਕੋਲ ਰੋਡ ਆ, ਸੜਕਾਂ ਆ, ਗਲੀਆਂ ਆ, ਫਿਰ ਉਹ ਰੋਕਾਂਗੇ ਤੇ ਫਿਰ ਇਹ ਆਪੇ ਹੀ ਨੱਠੇ ਭੱਜੇ ਫਿਰਦੇ ਆ। ਪਰ ਸਾਡੀ ਜੇ ਗੱਲ ਪਿਆਰ ਨਾਲ ਸੁਣ ਲੈਣ ਤਾਂ ਬਹੁਤ ਚੰਗੀ ਗੱਲ ਆ। ਜੈ ਭੀਮ, ਜੈ ਭਾਰਤ।
ਪ੍ਰਭਾਕਰ ਜੀ।